ਗੁਰੂ ਗੋਬਿੰਦ ਸਿੰਘ ਕਹਿੰਦੇ ਕਿਸੇ ਕੋਲੋਂ ਨਾ ਸਮਝੀ ਵਿੱਚ, ਗੱਲ ਬੜੇ ਧਿਆਨ ਨਾਲ ਸੁਣਨੀ ਤੁਸੀਂ, ਨਦਰ ਮਿਲਦੀ ਕਿਵੇਂ ਹੈ, ਦਿਆਲਤਾ ਮਿਲਦੀ ਕਿਵੇਂ? ਗੁਰੂ ਗੋਬਿੰਦ ਸਿੰਘ ਕਹਿੰਦੇ ਕਿਸੇ ਕੋਲੋਂ ਨਾ ਸਮਝੀ ਵਿੱਚ ਕਰੋੜਾਂ ਪਾਪ ਵੀ ਹੋ ਜਾਣ, ਕਰੋੜਾਂ ਪਾਪ, ਕਹਿੰਦੇ ਜਪਜੀ ਸਾਹਿਬ ਨੂੰ ਜਾਪ ਬਣਾ ਦੇਵੇ, ਜਾਪ। ਇਹ ਮੈਂ ਤੁਹਾਡੇ ਨਾਲ ਬਾਅਦ ਚ ਗੱਲ ਕਰਾਂਗਾ ਜਾਪ ਕੀ ਹੁੰਦਾ, ਜਪਜੀ ਨੂੰ ਜਾਪ ਕਿਵੇਂ ਬਣਾਉਣਾ ਹੈ। ਗੁਰੂ ਗੋਬਿੰਦ ਸਿੰਘ ਕਹਿੰਦੇ ਪਿਛਲੇ ਕਰਮਾਂ ਕਰਕੇ ਜਾਂ ਨਵੇਂ ਕਰਮਾਂ ਕਰਕੇ ਜਾਂ ਭੋਲੇ ਭਾ ਜਾਂ ਨਹੀਂ ਸੀ ਪਤਾ, ਨਿੰਦਿਆ ਹੋ ਗਈ, ਚੁਗਲੀ ਹੋ ਗਈ, ਈਰਖਾ ਹੋ ਗਈ, ਕਰੋੜਾਂ ਪਾਪ ਵੀ ਹੋ ਗਏ ਹੋਣ, ਕਿਸੇ ਕੋਲੋਂ ਕਰੋੜਾਂ ਪਾਪ ਵੀ ਹੋ ਗਏ ਹੋਣ, ਜਪਜੀ ਸਾਹਿਬ ਨੂੰ ਜਾਪ ਬਣਾ ਦਵੇ, ਇਹਦੇ ਵਿੱਚ ਇੰਨੀ ਬਖਸ਼ਿਸ਼ ਹੈ, ਉਹਦੇ ਕਰੋੜਾਂ ਦੇ ਕਰੋੜਾਂ ਪਾਪ ਧੋਤੇ ਜਾਣਗੇ।